ਹਾਂਜੀ, ਤੁਸੀਂ ਜੁੜੇ ਹੋ Star Digital Punjab News channel ਤੇ। ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਪੰਜਾਬ ਦੇ ਵਿੱਚ ਰਾਸ਼ਨ ਕਾਰਡ ਸੰਬੰਧੀ ਨਵੇਂ ਨਿਯਮ ਆ ਚੁੱਕੇ ਨੇ। ਹੁਣ ਲੋਕਾਂ ਨੂੰ ਜਿਹੜਾ ਝਟਕੇ ਤੋਂ ਝਟਕਾ ਸਰਕਾਰ ਦੇਣ ਜਾ ਰਹੀ ਹੈ। ਪੰਜਾਬ ਦੇ ਵਿੱਚ ਰਾਸ਼ਨ ਕਾਰਡ ਵਾਲਿਆਂ ਨੂੰ ਲੱਗ ਸਕਦਾ ਹੈ ਵੱਡਾ ਝਟਕਾ, ਨਵੇਂ ਨਿਯਮ ਲਾਗੂ ਹੋ ਚੁੱਕੇ ਨੇ। ਹੁਣ ਜਿਹੜੀ ਕੜੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਰਾਸ਼ਨ ਕਾਰਡ ਧਾਰਕਾਂ ਲਈ ਕੇਂਦਰ ਸਰਕਾਰ ਵੱਲੋਂ ਨਵੇਂ ਨਿਯਮ ਲਾਗੂ ਕੀਤੇ ਨੇ। ਇਹ ਨਿਯਮ ਸਿੱਧਾ ਅਸਰ ਗਰੀਬ ਪਰਿਵਾਰਾਂ ਤੇ ਪਾਉਣਗੇ। ਨੰਬਰ 1 ਤੇ ਜਿਹੜਾ ਨਵਾਂ ਨਿਯਮ ਲਾਗੂ ਕੀਤਾ ਜਾਵੇਗਾ, ਹਰ ਸਾਲ 5 ਸਾਲ ਦੇ ਵਿੱਚ ਤੁਹਾਨੂੰ eKYC ਲਾਜ਼ਮੀ ਕਰ ਦਿੱਤੀ ਗਈ ਹੈ। ਹੁਣ ਹਰ ਰਾਸ਼ਨ ਕਾਰਡ ਹੋਲਡਰ ਨੂੰ 5 ਸਾਲਾਂ ਬਾਅਦ ਆਪਣੀ eKYC ਕਰਵਾਉਣੀ ਹੀ ਪਏਗੀ। ਜੇਕਰ ਕੋਈ ਕਾਰਡ ਹੋਲਡਰ ਆਪਣੀ eKYC ਨਹੀਂ ਕਰਵਾਉਂਦਾ, ਤਾਂ ਉਸ ਦਾ ਰਾਸ਼ਨ ਕਾਰਡ ਆਪਣੇ ਆਪ ਬੰਦ ਹੋ ਜਾਵੇਗਾ। ਨੰਬਰ 2 ਤੇ ਜਿਹੜਾ ਨਿਯਮ ਆਇਆ, 6 ਮਹੀਨੇ ਰਾਸ਼ਨ ਨਾ ਲਿਆ ਤਾਂ ਕਾਰਡ ਹੋ ਜਾਵੇਗਾ ਬੰਦ। ਜੇ ਕੋਈ ਲਾਭਪਾਤਰੀ ਲਗਾਤਾਰ 6 ਮਹੀਨਿਆਂ ਤੱਕ ਰਾਸ਼ਨ ਨਹੀਂ ਲੈਂਦਾ, ਤਾਂ ਉਸ ਦਾ ਕਾਰਡ ਸਸਪੈਂਡ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਤੀਜੇ ਮਹੀਨੇ ਦੇ ਵਿੱਚ ਵੈਰੀਫਿਕੇਸ਼ਨ ਕੀਤਾ ਜਾਵੇਗਾ। ਜੇ ਯੋਗਤਾ ਮਾਪਦੰਡ ਮਿਲਦੇ ਨੇ ਤਾਂ ਹੀ ਕਾਰਡ ਜਿਹੜਾ ਦੁਬਾਰਾ ਚਾਲੂ ਹੋਵੇਗਾ। ਨੰਬਰ 3 ਤੇ ਨਵਾਂ ਨਿਯਮ ਜਿਹੜਾ ਆਇਆ, ਨਕਲੀ ਤੇ ਡੁਪਲੀਕੇਟ ਕਾਰਡ ਜਿਹੜੇ ਰੱਦ ਕਰ ਦਿੱਤੇ ਗਏ ਨੇ। ਜਿਨ੍ਹਾਂ ਲੋਕਾਂ ਨੇ ਵੱਖ-ਵੱਖ ਪਤੇ ਜਾਂ ਵੱਖਰੇ ਰਾਜਾਂ ਦੇ ਵਿੱਚ ਡੁਪਲੀਕੇਟ ਰਾਸ਼ਨ ਕਾਰਡ ਬਣਵਾ ਰੱਖੇ ਨੇ, ਉਹਨਾਂ ਦੇ ਰਾਸ਼ਨ ਕਾਰਡ ਹੁਣ ਤੁਰੰਤ ਰੱਦ ਕੀਤੇ ਜਾਣਗੇ। ਸਰਕਾਰ ਵੱਲੋਂ 3 ਮਹੀਨੇ ਦੇ ਅੰਦਰ eKYC ਕਰਵਾਉਣ ਦੀ ਜਿਹੜੀ ਸ਼ਰਤ ਰੱਖੀ ਗਈ ਹੈ। 18 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਵੀ ਝਟਕਾ ਜਿਹੜਾ ਉਹ ਲੱਗਣ ਵਾਲਾ ਹੈ। ਹੁਣੇ ਬਾਅਦ 18 ਸਾਲ ਤੋਂ ਘੱਟ ਉਮਰ ਵਾਲੇ ਵਿਅਕਤੀ ਨੂੰ ਵੱਖਰਾ ਰਾਸ਼ਨ ਕਾਰਡ ਨਹੀਂ ਮਿਲੇਗਾ। ਉਹ ਸਿਰਫ ਆਪਣੇ ਪਰਿਵਾਰ ਦੇ ਕਾਰਡ ਦੇ ਵਿੱਚ ਹੀ ਸ਼ਾਮਲ ਰਹੇਗਾ। FIFO ਤੇ ਵੇਟਿੰਗ ਲਿਸਟ ਦਾ ਨਵਾਂ ਨਿਯਮ ਜਿਹੜਾ ਉਹ ਆ ਚੁੱਕਿਆ ਹੈ। ਨਵੇਂ ਰਾਸ਼ਨ ਕਾਰਡ ਜਾਰੀ ਕਰਨ ਲਈ ਹੁਣ FIFO, first in first out system ਲਾਗੂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਰਾਜ ਸਰਕਾਰ ਨੂੰ ਆਪਣੀ ਵੈਬਸਾਈਟ ਤੇ waiting list real time publish ਕਰਨੀ ਹੋਏਗੀ, ਤਾਂ ਜੋ ਲੋਕ ਆਪਣੀ ਅਰਜ਼ੀ ਦੀ ਸਥਿਤੀ ਦੇਖ ਸਕਣ। ਕਿਸ ਨੂੰ ਲੱਗੇਗਾ ਸਭ ਤੋਂ ਵੱਧ ਝਟਕਾ? ਜਿਨ੍ਹਾਂ ਲੋਕਾਂ ਨੇ ਪਿਛਲੇ 6 ਮਹੀਨਿਆਂ ਦੇ ਵਿੱਚ ਰਾਸ਼ਨ ਨਹੀਂ ਲਿਆ, ਉਹਨਾਂ ਦਾ ਰਾਸ਼ਨ ਕਾਰਡ ਜਿਹੜਾ ਬੰਦ ਹੋ ਜਾਵੇਗਾ। ਜਿਨ੍ਹਾਂ ਕੋਲ ਡੁਪਲੀਕੇਟ ਜਾਂ ਨਕਲੀ ਰਾਸ਼ਨ ਕਾਰਡ ਨੇ, ਉਹ ਵੀ ਹੁਣ ਰਾਸ਼ਨ ਨਹੀਂ ਲੈ ਸਕਣਗੇ। 18 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਹੁਣ ਨਵਾਂ ਕਾਰਡ ਨਹੀਂ ਮਿਲੇਗਾ। ਜਿਨ੍ਹਾਂ ਨੇ ਆਪਣੀ eKYC ਨਹੀਂ ਕਰਵਾਈ, ਉਹਨਾਂ ਨੂੰ ਵੀ ਰਾਸ਼ਨ ਕਾਰਡ ਤੇ ਜਿਹੜਾ ਰਾਸ਼ਨ ਉਹ ਨਹੀਂ ਦਿੱਤਾ ਜਾਵੇਗਾ। ਸੋ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਖਬਰਾਂ, ਨਿੱਤ ਨਵੀਆਂ ਜਾਣਕਾਰੀਆਂ ਲੈਣ ਲਈ ਚੈਨਲ ਨਾਲ ਹਮੇਸ਼ਾ ਜੁੜੇ ਰਹੋ, ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖੋ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।